ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਹਾਂਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਅੱਜ ਦੀ ਕਲੈਕਸ਼ਨ ਮਿਲੂਗੀ ਜੀ। ਤੁਸੀਂ ਸੂਟ ਜਲਦੀ ਸਿਲੈਕਟ ਕਰ ਲਿਓ। ਜਿਹੜੀਆਂ ਭੈਣਾਂ ਦੀ ਪਹਿਲਾਂ ਪੇਮੈਂਟ ਆਈ ਜਾਊਗੀ, ਉਹਨਾਂ ਦੇ ਆਪਾਂ ਸੂਟ ਨੇ ਜਿਹੜੇ ਡਨ ਕਰ ਦੇਵਾਂਗੇ, ਸਾਈਡ ਤੇ ਰੱਖੇ ਜਾਣਗੇ। ਤੇ ਹਨਾ ਪੇਮੈਂਟ ਹੈ ਜਿਹੜੀ ਸਾਨੂੰ ਪੁੱਛ ਕੇ ਕਰਿਓ ਪਲੀਜ਼, ਸਾਨੂੰ ਪੁੱਛ ਕੇ ਵੀ ਹਾਂਜੀ ਇਹ ਸੂਟ ਅਵੇਲੇਬਲ ਆ ਤੇ ਉਹਦੇ ਬਾਰੇ ਹਨਾ ਕੁਝ ਵੀ ਜੇ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਮੈਸੇਜ ਤੇ ਲੈ ਸਕਦੇ ਹੋ। ਤੇ ਫਿਰ ਜਦੋਂ ਅਸੀਂ ਓਕੇ ਕਰਤਾ, ਫਿਰ ਤੁਸੀਂ ਪੇਮੈਂਟ ਕਰਿਓ ਜੀ। ਬਾਕੀ ਹਨਾ ਭੈਣਾਂ ਫੋਨ ਕਾਲ ਕਰਦੀਆਂ ਨੇ ਕਈ ਵਾਰ। ਕੀ ਹੁੰਦਾ, ਜਿਵੇਂ ਫੋਨ ਕਾਲ ਤੇ ਤੁਸੀਂ ਕਹਿਤਾ ਸਾਨੂੰ ਵੀ ਇਹ ਚੀਜ਼, ਕਿਸੇ ਚੀਜ਼ ਬਾਰੇ ਵੀ ਤੁਸੀਂ ਸਾਨੂੰ ਪੁੱਛਿਆ, ਕਈ ਵਾਰ ਨਾ ਸਾਨੂੰ ਅਸੀਂ ਇਹੋ ਜਿਹੀ ਸਿਚੁਏਸ਼ਨ 'ਚ ਹੁੰਨੇ ਆ ਜਾਂ ਕਿਤੇ ਬਾਜ਼ਾਰ 'ਚ ਹੁੰਨੇ ਆ ਜਾਂ ਡਾਇਰ ਦੇ ਹੁੰਨੇ ਆ ਹਨਾ, ਜਾਂ ਕਾਰੀਗਰ ਨਾਲ ਕੋਈ ਕੁਝ ਵੀ ਹਨਾ ਉਹਨਾਂ ਦੇ ਸੂਟ ਕੱਢ ਰਹੇ ਹੁੰਨੇ ਆ ਕੁਝ ਵੀ, ਤਾਂ ਫਿਰ ਸਾਨੂੰ ਉਹ ਟਾਈਮ ਨਹੀਂ ਲੱਗਦਾ ਹਨਾ ਜਿਹੜੀ ਚੀਜ਼ ਤੁਸੀਂ ਮੰਗੀ ਹੁੰਦੀ ਹੈ। ਜੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋਗੇ, ਉਹਦਾ ਚਾਹੇ ਅਸੀਂ ਰਿਪਲਾਈ ਅਗਲੇ ਦਿਨ ਦਈਏ, ਚਾਹੇ ਉਸੇ ਟਾਈਮ ਦਈਏ, ਚਾਹੇ ਸ਼ਾਮ ਤੱਕ ਕਦੋਂ ਵੀ ਦਈਏ, ਅਸੀਂ WhatsApp message ਦਾ ਜ਼ਰੂਰ ਰਿਪਲਾਈ ਦਿੰਨੇ ਆ। ਪਰ ਜਦੋਂ ਫੋਨ ਕਾਲ ਆਉਂਦੀ ਆ ਕਈ ਵਾਰ ਹਨਾ ਉਹ ਭੈਣਾਂ ਦੇ ਰਹਿ ਜਾਂਦੇ ਆ। ਮੈਂ ਖੁਦ ਵੀ ਸੋਚਦੀ ਹੁੰਨੀ ਆ, ਜਦੋਂ ਯਾਦ ਆਉਂਦਾ ਵੀ ਹਨਾ ਕਿਸੇ ਨੇ ਸਾਨੂੰ ਵੀ ਉਹ ਡਿਜ਼ਾਈਨ ਮੰਗਿਆ ਸੀ ਜਾਂ ਉਹ ਚੀਜ਼ ਬਾਰੇ ਪੁੱਛਿਆ ਸੀ। ਇੱਕ ਬਾਗ ਬਾਰੇ ਬਹੁਤ ਪੁੱਛ ਰਹੇ ਨੇ, ਆਪਾਂ ਡਿਟੇਲ 'ਚ ਕੋਈ ਨਹੀਂ ਉਹਦੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਪਲੀਜ਼ ਹਨਾ ਮੈਸੇਜ ਕਰਿਆ ਕਰੋ ਵੱਧ ਤੋਂ ਵੱਧ ਤੁਸੀਂ, ਤੁਹਾਨੂੰ ਮੈਸੇਜ ਤੇ ਹਰ ਇੱਕ ਚੀਜ਼ ਦਾ ਜਵਾਬ ਮਿਲ ਜੂਗਾ। ਪਰ ਫੋਨ ਕਾਲ ਤੇ ਕਿਤੇ ਨਾ ਕਿਤੇ ਹਨਾ ਅਸੀਂ ਵੀ ਰਿਸਪੌਂਸ ਦੇਣਾ ਰਹਿ ਜਾਂਦੇ ਆ। ਜਿਹੜਾ ਮੈਂ ਸੂਟ ਪਾਇਆ ਹੋਇਆ ਜੀ, ਮੈਂ ਰੂਟੀਨ 'ਚ ਸੂਟ ਪਾ ਰਹੀ ਹਾਂ, ਬਹੁਤ ਸੋਹਣਾ ਸਟੱਫ ਹੈ, ਜਿਵੇਂ ਕਾਟਨ ਸ਼ਿਮਰ ਦਾ ਸਟੱਫ ਹੈ, ਰਸ਼ੀਆ ਬ੍ਰਾਂਡ ਦਾ ਜੀ ਇਹ। ਮਤਲਬ ਇੰਨੀ ਗਰਮੀ 'ਚ ਪਾ ਰਹੀ ਹਾਂ, ਫਿਰ ਵੀ ਬਹੁਤ ਜ਼ਿਆਦਾ ਕੰਫਰਟੇਬਲ ਹੈ। ਇਹ ਨਹੀਂ ਹੈਗਾ ਵੀ ਜੇ ਸ਼ਿਮਰ ਆ ਗਿਆ ਤਾਂ ਇਹ ਗਰਮੀ 'ਚ ਨਹੀਂ ਪੈਣਾ। ਬਹੁਤ ਹੀ ਲਾਈਟ weight ਜਿਹਾ ਸਟੱਫ ਆ ਤੇ ਬਾਰ-ਬਾਰ ਤੁਸੀਂ ਇਹਨੂੰ ਪਾ ਸਕਦੇ ਹੋ, ਹੰਢਾ ਸਕਦੇ ਹੋ। ਇਹ 'ਚ ਆਪਣੇ ਕੋਲੇ ਪਰਪਲ ਕਲਰ ਆ ਗਿਆ ਜੀ, ਮੈਚਿੰਗ ਸੂਟ ਰਹੂਗਾ ਜੀ। ਇਹ ਮੈਂ ਪਾਇਆ ਹੋਇਆ ਸਕਾਈ ਆ ਗਿਆ। ਇਹ ਸਕਾਈ ਦੇ ਆਪਣੇ ਕੋਲੇ ਤਿੰਨ ਚਾਰ ਸੂਟ ਹੈਗੇ ਸੀ, ਇਹ ਸੋਲਡ ਆਊਟ ਨੇ ਜੀ। ਇਹ 'ਚ ਪਰਪਲ ਕਲਰ ਹੈ ਆਪਣੇ ਕੋਲੇ, ਬਹੁਤ ਹੀ ਸੋਹਣਾ। ਸਕਰੀਨ ਤੇ ਪ੍ਰਾਈਸ ਸ਼ੋ ਹੋਊਗਾ ਜੀ, ਮੈਚਿੰਗ ਸੂਟ ਦਾ ਹੋਊ, ਬਿਲਕੁਲ ਰੀਜ਼ਨੇਬਲ ਪ੍ਰਾਈਸ ਤੇ ਹੈ। ਰਸ਼ੀਆ ਦੀ ਸ਼ਿਮਰ ਹੈ ਜੀ, ਕਾਟਨ ਸ਼ਿਮਰ ਹੈ। ਸਟੱਫ ਬਹੁਤ ਸੋਹਣਾ, ਇਹ ਨਹੀਂ ਹੈਗਾ ਵੀ ਤੁਹਾਡੇ ਸ਼ਿਮਰ ਹੈ ਤਾਂ ਚੁਭੂਗੀ, ਕਾਟਨ ਵਾਂਗੂ ਤੁਸੀਂ ਆਰਾਮ ਨਾਲ ਇਹਨੂੰ ਵੇਅਰ ਕਰ ਸਕਦੇ ਹੋ। ਨੈਕਸਟ ਸੂਟ ਇਹ ਹੈ ਜੀ ਆਪਣਾ, ਬਹੁਤ ਪਿਆਰਾ ਸੂਟ ਹੈ ਜੀ। ਇਹ ਵੀ ਮੈਚਿੰਗ ਰਹੂਗਾ, ਨੈਗੇਟਿਵ ਪੋਜ਼ਿਟਿਵ ਪ੍ਰਿੰਟ ਰਹੂਗਾ ਜੀ ਇਹਦਾ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਵਧੀਆ ਸਟੱਫ ਹੈ ਜੀ। ਯੈਲੋ ਕਲਰ ਆ ਗਿਆ, ਲਾਈਟ ਯੈਲੋ ਜਿਹਾ ਆ ਗਿਆ ਇਹ ਕਲਰ। ਇਸ 'ਚ ਹੀ ਆਪਣੇ ਕੋਲ ਇੱਕ ਹੋਰ ਪ੍ਰਿੰਟ ਹੈ ਜੀ। ਕੋਈ ਵੀ ਤੁਹਾਨੂੰ ਹਨਾ ਦੇਸੀ ਸਟੱਫ ਨਹੀਂ ਮਿਲੂਗਾ, ਵਧੀਆ ਕੁਆਲਿਟੀ ਦਾ ਹੀ ਸਟੱਫ ਮਿਲੂਗਾ। ਘਟੀਆ ਚੀਜ਼ ਆ ਆਪਾਂ ਖੁਦ ਹੀ ਵੇਚ ਕੇ ਨਹੀਂ ਰਾਜੀ ਜੀ। ਜਿਵੇਂ ਸਾਨੂੰ ਕਿਹਾ ਵੀ ਜਾਂਦਾ ਜੀ, ਸਾਨੂੰ ਇੰਨੀ ਕੁ ਰੇਂਜ 'ਚ ਐਵੇਂ ਆਹ ਚੀਜ਼ ਚਾਹੀਦੀ ਹੈ, ਦੇਖੋ ਹਨਾ ਉਹ ਆਪਾਂ ਅਵੇਲੇਬਲ ਨਹੀਂ ਕਰ ਸਕਦੇ। ਜਿਹੜੀ ਚੀਜ਼ ਆਪ ਨੂੰ ਨਹੀਂ ਪਸੰਦ, ਉਹ ਨਹੀਂ ਵੇਚ ਸਕਦੇ ਆਪਾਂ, ਨਹੀਂ ਸੇਲ ਕਰ ਸਕਦੇ। ਇਹ ਵਧੀਆ, ਇਹ ਵੀ ਤਮੰਨਾ ਦਾ ਜਿਹੜਾ ਬ੍ਰਾਂਡ ਦਾ ਸੂਟ ਰਹੂਗਾ ਜੀ, ਵਧੀਆ ਕੁਆਲਿਟੀ ਦਾ। ਬਾਟਮ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਟੈਂਪ ਹੈ ਜਿਹੜੀ ਹੋਊਗੀ। ਇਹ ਵੀ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਰਹੂਗਾ ਜੀ, ਬਾਟਮ ਤੇ ਨੈਗੇਟਿਵ ਪ੍ਰਿੰਟ ਰਹੂਗਾ।
ਅੱਗੇ ਆਪਣੇ ਕੋਲੇ ਇਹ ਸੂਟ ਆ ਗਏ ਜੀ। ਇਹ ਬਿਲਕੁਲ ਲੋ ਪ੍ਰਾਈਸ ਤੇ ਨੇ, ਪਿਓਰ ਕਾਟਨ ਦੇ ਸੂਟ ਨੇ। ਇਹ ਨਹੀਂ ਹੈਗਾ ਵੀ ਜੇ ਲੋ ਕੁਆਲਿਟੀ ਆ ਵੀ ਮਤਲਬ ਲੋ ਕੁਆਲਿਟੀ ਹੋਊਗੀ ਜੇ ਪ੍ਰਾਈਸ ਜਿਹੜਾ ਲੋ ਹੈ ਇਹਦਾ। ਇਹ ਦੇਖੋ ਤੁਸੀਂ, ਇਹ ਵਾਲੀ ਇਹਦੇ ਨਾਲ ਮੈਚਿੰਗ ਰੂ ਲਾਈਟ ਕਲਰ ਦੇ ਵਿੱਚ ਮੈਚਿੰਗ ਆਪਾਂ ਬਣਾਈ ਹੈ। ਕੈਮਰਿਕ ਕਾਟਨ ਹੈ ਜੀ ਇਹ। ਇਹ ਵੀ ਆਪਣੇ ਕੋਲੇ ਜ਼ਿਆਦਾ ਸੂਟਾਂ ਦਾ ਮਤਲਬ ਲੱਗ ਰਿਹਾ, ਤੁਹਾਨੂੰ ਦੇਖਣ ਨੂੰ ਲੱਗ ਰਿਹਾ ਹੋਣਾ ਪਤਾ ਕਾਫੀ ਸੂਟਾਂ ਦਾ। ਹਾਂਜੀ, ਇਹ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਪ੍ਰਿੰਟ ਹੈ। ਜੇ ਤੁਸੀਂ ਇਹਨੂੰ ਯੈਲੋ ਲੇਸ ਦੇ ਨਾਲ ਰੈਡੀ ਕਰੋਗੇ, ਬਹੁਤ ਹੀ ਸੋਹਣਾ ਬਣੂਗਾ। ਬਾਕੀ ਇਹਦਾ ਪ੍ਰਾਈਸ ਵੀ ਤੁਸੀਂ ਦੇਖ ਸਕਦੇ ਹੋ। ਜਿੰਨਾ ਭੈਣਾਂ ਨੇ ਸਟਿਚਿੰਗ ਕਰਵਾ ਕੇ ਦੇਖਣੀ ਹੈ, ਤੁਸੀਂ ਇਹਨਾਂ ਤੇ ਵੀ ਟਰਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਬਹੁਤ ਹੀ ਸੋਹਣਾ ਜਿਹੜਾ ਇਹਦਾ ਪ੍ਰਿੰਟ ਆ। ਕੈਮਰਿਕ ਕਾਟਨ ਹੋਊਗੀ, ਬਿਲਕੁਲ ਮਿਕਸ ਨਹੀਂ ਹੋਊਗਾ। ਬਹੁਤ ਪਿਆਰਾ ਜਿਹਾ ਜਿਹੜਾ ਆਪਣਾ ਪ੍ਰਿੰਟ ਆ। ਇਹ ਦੇਖੋ ਤੁਸੀਂ, ਇਹ ਆਲ ਓਵਰ ਸੂਟ ਹੈ ਜੀ। ਇਹ ਵੀ ਬਹੁਤ ਪਿਆਰਾ ਪ੍ਰਿੰਟ ਆ। ਜੇ ਕਿਸੇ ਨੇ ਆਪਣੀ ਮੰਮੀ ਵਾਸਤੇ, ਦਾਦੀ ਵਾਸਤੇ ਸੂਟ ਬਾਈ ਕਰਨਾ, ਬਹੁਤ ਪਿਆਰਾ ਰਹੂਗਾ ਜੀ ਇਹ। ਇਹਦੀ ਕਾਟਨ ਵੀ ਬਹੁਤ ਅੱਛੀ ਕੁਆਲਿਟੀ ਦੀ ਹੈ ਜੀ, ਬਹੁਤ ਵਧੀਆ ਕੁਆਲਿਟੀ ਦੀ ਕਾਟਨ ਆ। ਇਹ ਵੀ ਬਹੁਤ ਵਧੀਆ ਬਣਨ ਵਾਲੇ ਨੇ ਸੂਟ। ਤੁਹਾਨੂੰ ਇਸ ਪ੍ਰਾਈਸ 'ਚ ਕਿਤੋਂ ਵੀ ਇਹ ਸੂਟ ਨਹੀਂ ਮਿਲਣ ਵਾਲੇ, ਵਧੀਆ ਸੂਟ ਹੋਣਗੇ ਜੀ। ਇਹ ਦੇਖੋ ਤੁਸੀਂ, ਪ੍ਰਾਈਸ ਅਕੋਰਡਿੰਗ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਕੋਈ ਦੇਸੀ ਸਟੱਫ ਨਹੀਂ ਹੈ ਜੀ, ਬਹੁਤ ਸੋਹਣਾ ਆਡੀ ਡਿਜੀਟਲ ਪ੍ਰਿੰਟ ਹੈ ਜੀ। ਇਹ ਦੇਖੋ, ਅੱਗੇ ਆ ਗਿਆ ਜੀ ਲਵਲੀਨ ਦਾ ਸੂਟ ਆ ਗਿਆ ਆਪਣਾ। ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ ਵੀ ਤੁਸੀਂ ਨਾ ਜਿਵੇਂ ਓਲਡ ਏਜ ਵਾਸਤੇ ਵੀ ਪ੍ਰਿੰਟ ਲੈ ਕੇ ਆਓ, ਤਾਂ ਅਸੀਂ ਹਨਾ ਐਵੇਂ ਮਤਲਬ ਸੋਚ ਕੇ ਉਹਨਾਂ ਲਈ ਇਹ ਪ੍ਰਿੰਟ ਲੈ ਕੇ ਆਏ ਹਾਂ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣਾ ਪ੍ਰਿੰਟ ਬਣਨ ਵਾਲਾ ਜੀ, ਲਵਲੀਨ ਦਾ ਪ੍ਰਿੰਟ ਹੈ ਜੀ। ਇੱਕ ਹੋਰ ਪ੍ਰਿੰਟ, ਇਹ ਵੀ ਬਹੁਤ ਪਿਆਰਾ ਜੀ। ਅੱਜ ਕੱਲ੍ਹ ਗਰਲਿਸ਼ ਜੇ ਹੋਣ ਚਾਹੇ ਸੂਟ, ਚਾਹੇ ਓਲਡ ਏਜ ਹੋਣ, ਸਾਰੇ ਹੀ ਲਾਈਟ ਕਲਰ ਪਾਉਣਾ ਪਸੰਦ ਕਰਦੇ ਨੇ ਗਰਮੀਆਂ ਦੇ ਵਿੱਚ। ਇਹ ਪੱਤਿਆਂ ਜਿਹੇ ਵਾਲਾ ਆ ਗਿਆ ਜੀ ਪ੍ਰਿੰਟ, ਇਹ ਵੀ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹ ਵੀ ਲਵਲੀਨ ਦਾ ਰਹੂਗਾ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਇਹਦਾ ਵੀ। ਅੱਗੇ ਸੂਟ ਆ ਗਏ ਜੀ ਆਪਣੇ ਰੀਵਾ ਦੇ। ਇਹ ਆਪਾਂ ਪਹਿਲਾਂ ਵੀ ਸੇਲ ਕੀਤੇ ਨੇ ਜੀ ਸੂਟ, ਬਹੁਤ ਵਧੀਆ ਰਿਸਪੌਂਸ ਰਿਹਾ ਸੀ ਆਪਣਾ। ਇਹ ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ ਜੀ ਇਹਦੇ, ਤੇ ਪ੍ਰਾਈਸ ਹੈ ਬਹੁਤ ਜ਼ਿਆਦਾ ਜੈਨੂਅਨ ਹੈ। ਨੈਗੇਟਿਵ ਪੋਜ਼ਿਟਿਵ ਪ੍ਰਿੰਟ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਇਹ ਰੀਵਾ ਬ੍ਰਾਂਡ ਦੇ ਨੇ ਜੀ, ਮੈਚਿੰਗ ਸੂਟ ਰਹਿਣਗੇ। ਬਹੁਤ ਹੀ ਪਿਆਰਾ ਕਲਰ ਹੈ, ਜਿਵੇਂ ਦਾ ਕਲਰ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ ਉਵੇਂ ਦਾ ਹੀ ਕਲਰ ਹੈ ਜੀ, ਐਕਚੁਅਲ 'ਚ ਵੀ ਉਹੀ ਕਲਰ ਹੈ। ਇਹ ਦੇਖੋ, ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ ਜੀ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ, ਨਾਲ ਐਵੇਂ ਦੀ ਤੁਹਾਨੂੰ ਪ੍ਰਿੰਟਿੰਗ ਹੈ ਜਿਹੜੀ ਬਾਟਮ 'ਚ ਮਿਲੂਗੀ। ਜਿਹੜਾ ਇਹਦਾ ਸਟੱਫ ਹੋਊਗਾ ਜੀ ਬਾਟਮ ਦਾ, ਉਹ ਵੀ ਬ੍ਰਾਂਡ ਦਾ ਹੀ ਹੋਊਗਾ। ਇਹ ਨਹੀਂ ਹੈਗਾ ਅਸੀਂ ਸਿੰਪਲ ਕੈਮਰਿਕ ਤੁਹਾਨੂੰ ਲਾ ਕੇ ਦੇ ਰਹੇ ਹਾਂ, ਬ੍ਰਾਂਡਡ ਹੀ ਨਾਲ ਬਾਟਮ ਹੋਊਗੀ। ਇਹ ਆ ਗਿਆ ਜੀ ਗ੍ਰੇ ਕਲਰ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਤੁਸੀਂ ਟਾਈ ਡਾਈ ਲੇਸ ਨਾਲ ਵੀ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ, ਸਿੰਪਲ ਪਾਈਪਿੰਗ ਦੇ ਕੇ ਵੀ ਰੈਡੀ ਕਰਾ ਸਕਦੇ ਹੋ, ਜਿਵੇਂ ਬਾਟਮ ਚੋਂ ਪਾਈਪਿੰਗ ਲੈ ਕੇ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ।
ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਸੂਟ। ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਪਲੀਜ਼ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।